ਯੋਗ ਡੇ ਮਨਾਇਆ ਜਾ ਰਿਹਾ ਹੈ ਰੋਜ਼ ਗਾਰਡਨ ਪਹੁੰਚੇ, ਕੀ ਕਹਿਣਾ?
ਦੇਖੋ, ਇੱਕ ਨਾਮ ਜ਼ਰੂਰ ਦਿੱਤਾ ਗਿਆ ਯੋਗ ਦਿਵਸ ਦਾ, ਪਰ ਰੋਜ਼ ਗਾਰਡਨ ਮੈਂ ਰੋਜ਼ ਹੀ ਵਾਚ ਆਊਟ ਕਰਦੀ ਹਾਂ ਕਿ ਇੱਥੇ ਪਰਿਵਾਰ ਸਾਰਾ ਲੁਧਿਆਣੇ ਤੋਂ ਇਕੱਠਾ ਹੋ ਕੇ ਡੇਲੀ ਇਸ ਯੋਗ ਆਸਨ ਕਰਦੇ ਨੇ, ਯੋਗ ਦੀ ਮਹੱਤਤਾ ਨੂੰ ਸਮਝਦੇ ਹੋਏ ਇਕੱਠੇ ਹੁੰਦੇ ਨੇ ਔਰ ਕੁਦਰਤ ਦੇ ਨਾਲ ਆਪਣਾ ਜਿਹੜਾ ਸੰਬੰਧ ਹੈ ਉਹਨੂੰ ਬਣਾਉਂਦੇ ਨੇ। ਔਰ ਬਹੁਤ ਅੱਛਾ ਲੱਗਿਆ ਇੱਥੇ ਆ ਕੇ ਔਰ ਆਸ ਕਰਦੀ ਹਾਂ ਕਿ ਜੋ ਇਹ ਬੜੇ ਬਜ਼ੁਰਗਾਂ ਦੀ ਬਲੇਸਿੰਗਸ ਨੇ ਜਾਂ ਜੋ ਇਹ ਕੁਦਰਤ ਨਾਲ ਜੋੜਨ ਲਈ, ਆਪਣੇ ਆਪ ਨੂੰ ਤੰਦਰੁਸਤ ਰੱਖਣ ਵਾਸਤੇ ਯੋਗ ਜਿਹੜਾ ਇੱਥੇ ਚਲਾਇਆ ਜਾ ਰਿਹਾ ਹੈ, ਬਹੁਤ ਵਧੀਆ ਉਪਰਾਲਾ ਔਰ ਆਸ ਕਰਦੀ ਹਾਂ ਇਹ ਉਪਰਾਲਾ ਇਸੇ ਤਰੀਕੇ ਨਾਲ ਚੱਲਦਾ ਰਹੇਗਾ। ਬਿਲਕੁਲ ਜੀ, ਆਮ ਆਦਮੀ ਪਾਰਟੀ ਸਰਕਾਰ ਦਾ ਮਿਸ਼ਨ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਔਰ ਮੈਨੂੰ ਲੱਗਦਾ ਹੈ ਵੀ ਤੰਦਰੁਸਤ ਪੰਜਾਬ ਹੋਣਾ ਇਹ ਸਭ ਤੋਂ ਵੱਧ ਜ਼ਰੂਰੀ ਹੈ ਇਸ ਰੰਗਲੇ ਪੰਜਾਬ ਦੇ ਮੁਹਿੰਮ ਦੇ ਵਿੱਚ। ਔਰ ਉਸ ਤੰਦਰੁਸਤੀ ਲਈ ਸੀਐਮ ਦੀ ਯੋਗਸ਼ਾਲਾ ਜਿਹੜਾ ਸਟਾਰਟਅਪ ਕੀਤਾ ਗਿਆ ਸੀ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਉਹ ਬਹੁਤ ਵਧੀਆ ਉਪਰਾਲਾ। ਔਰ ਜਿਹੜੇ ਹਿੱਸਿਆਂ ਦੇ ਵਿੱਚ ਕਦੇ ਅੱਗੇ ਯੋਗ ਨਹੀਂ ਵੀ ਹੁੰਦਾ ਸੀ, ਅੱਜ ਉੱਥੇ ਵੀ ਟ੍ਰੇਨਰ ਪਹੁੰਚ ਕੇ ਬਹੁਤ ਵਧੀਆ ਯੋਗਾ ਕਰਾ ਰਹੇ ਆ ਔਰ ਇੱਕ ਹੈਲਦੀ ਪੰਜਾਬ ਵੱਲ ਜਿਹੜਾ ਸਾਡਾ ਕਦਮ ਚੱਕਿਆ ਜਾ ਰਿਹਾ। ਸੋ ਇੱਕ ਵਾਰੀ ਫਿਰ ਤੋਂ ਸਾਰਿਆਂ ਨੂੰ ਅੱਜ ਦੇ ਦਿਵਸ ਦੀ ਬਹੁਤ
ਇਸ ਤਰ੍ਹਾਂ ਦਾ ਦੇਖਿਆ ਕਿ ਜੀ ਲੋਕਾਂ ਦੇ ਵਿੱਚ ਕਿੰਨਾ ਕੁ ਚਾਅ ਸੀਗਾ, ਲਗਾਤਾਰ ਦੇਖਦੇ ਪਏ ਹਾਂ, ਜਿਹੜਾ 21 ਜੂਨ ਆ, ਉਹਨੂੰ ਲੈ ਕੇ ਬੜਾ ਹੀ ਉਤਸ਼ਾਹ ਜਿਹੜਾ ਮਨਾਇਆ ਜਾ ਰਿਹਾ।
ਮੈਂ ਅੰਤਰਰਾਸ਼ਟਰੀ ਯੋਗ ਦਿਵਸ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਅੱਜ ਦੀ ਜੋ ਪਰਫਾਰਮੈਂਸ ਦੇਖੀ ਲੋਕਾਂ ਦੀ, ਲੋਕਾਂ ਦੇ ਬਹੁਤ ਜ਼ਿਆਦਾ ਉਤਸ਼ਾਹ ਨਜ਼ਰ ਆਇਆ, ਕਿਉਂਕਿ ਅਸੀਂ ਦੇਖਿਆ ਕਿ ਪਿਛਲੇ ਪਹਿਲਾਂ ਸਾਲਾਂ 'ਚ ਕਰਦੇ ਰਹੇ ਹਾਂ, ਲੇਕਿਨ ਜੋ ਅੱਜ ਸਾਨੂੰ ਦੇਖਣ ਨੂੰ ਮਿਲਿਆ, ਉਹ ਅੱਜ ਤੱਕ ਕਦੀ ਵੀ ਨਹੀਂ ਹੋਇਆ ਔਰ ਲੋਕਾਂ 'ਚ ਉਤਸ਼ਾਹ ਯੋਗ ਵਾਸਤੇ ਬਹੁਤ ਵੱਧ ਰਿਹਾ। ਔਰ ਇਸ ਤਰ੍ਹਾਂ ਸਾਡੀ ਵੀ ਇਹੀ ਕੋਸ਼ਿਸ਼ ਹੈਗੀ ਕਿ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਯੋਗ ਨਾਲ ਜੋੜੀਏ ਔਰ ਤਾਂ ਕਿ ਉਹ ਤੰਦਰੁਸਤੀ ਲੋਕਾਂ ਨੂੰ ਮਿਲਦੀ ਰਹੇ।
ਲੱਗਦਾ ਕਿ ਜਾਗਰੂਕਤਾ ਆਉਣੀ ਚਾਹੀਦੀ ਹੈ, ਕਿਉਂਕਿ ਪਹਿਲਾਂ ਇੱਕ ਦਿਨ ਨਾਲ ਕੁਝ ਨਹੀਂ ਹੋਣਾ, ਲਗਾਤਾਰ ਆਪਾਂ ਇਹ ਪੂਰਾ ਸਾਲ ਆਪਾਂ ਇਸੇ ਤਰ੍ਹਾਂ ਯੋਗਾ ਡੇ ਮਨਾਈਏ ਤਾਂ ਜਾ ਕੇ ਆਪਣਾ ਜਿਹੜੇ ਸਰੀਰ ਹੈ ਤੰਦਰੁਸਤ ਰਹਿ ਸਕਦੇ ਆ।
ਸਾਡਾ ਯੋਗ ਪਰਿਵਾਰ ਲੁਧਿਆਣੇ ਵਿੱਚ ਲਗਭਗ 20 ਦੇ ਕਰੀਬ ਕਲਾਸਾਂ ਸਾਡੀਆਂ ਚੱਲ ਰਹੀਆਂ, ਜਾਣੀ ਕਿ ਡੇਲੀ ਆਪਣਾ ਬੇਸਿਸ ਦੇ ਉੱਪਰ ਬਿਲਕੁਲ ਫ੍ਰੀ ਯੋਗ ਲੋਕਾਂ ਨੂੰ ਅਸੀਂ ਕਰਵਾ ਰਹੇ ਹਾਂ ਹਰ ਏਰੀਆ 'ਚ ਲੁਧਿਆਣੇ 'ਚ, ਚਾਹੇ ਸਿਵਲ ਲਾਈਨ ਏਰੀਆ ਹੈ, ਫੋਕਲ ਪੁਆਇੰਟ ਏਰੀਆ ਹੈ, ਦੁਗਰੀ ਖੇਤਰ ਹੈ, ਮਾਡਲ ਟਾਊਨ ਹੈ, ਦੁਗਰੀ ਹੈ, ਸਭ ਪਾਸੇ ਆਪਣਾ ਕਲਾਸਾਂ ਸਾਡੀਆਂ ਚੱਲ ਰਹੀਆਂ ਔਰ ਸਵੇਰ ਦੇ ਟਾਈਮ ਚੱਲਦੀਆਂ ਨੇ। ਔਰ ਅਸੀਂ ਕੋਸ਼ਿਸ਼ ਸਾਡੀ ਇਹੀ ਹੁੰਦੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਇਹਦੇ ਨਾਲ ਜੋੜੀਏ ਤਾਂ ਕਿ ਉਹ ਤੰਦਰੁਸਤ ਰਹਿ ਸਕਣ।
ਕਿਸ ਤਰ੍ਹਾਂ ਦੇਖਦੇ ਹੋ ਯੋਗਾ ਡੇ ਨੂੰ ਲੈ ਕੇ ਲਗਾਤਾਰ ਜਿਹੜਾ ਅੱਜ ਮਹਿਲਾਵਾਂ ਦੇ ਵਿੱਚ ਵੀ ਕਾਫੀ ਜਿਹੜਾ ਉਤਸ਼ਾਹ ਦੇਖਣ ਨੂੰ ਮਿਲਿਆ?
ਅੱਜ ਇੱਥੇ ਰੋਜ਼ ਗਾਰਡਨ ਦੇ ਵਿੱਚ ਜਿਹੜਾ ਅਸੀਂ ਅੰਤਰਰਾਸ਼ਟਰੀ ਯੋਗ ਦਿਵਸ ਮਨਾ ਰਹੇ ਹਾਂ, ਇਹ ਇੱਕ ਬੜਾ ਹੀ ਪ੍ਰੇਰਨਾਦਾਇਕ ਹੈ। ਔਰ ਇਸ ਦੇਖਿਆ ਕਿ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵੇਲੇ ਡੇ ਬਾਈ ਡੇ ਉਤਸ਼ਾਹ ਯੋਗ ਦੇ ਪ੍ਰਤੀ ਲੋਕਾਂ ਦਾ ਬਹੁਤ ਵੱਧ ਰਿਹਾ ਹੈ, ਕਿਉਂਕਿ ਸਾਰਿਆਂ ਨੂੰ ਲਗਭਗ ਪਤਾ ਲੱਗ ਚੁੱਕਿਆ ਹੈ ਕਿ ਅਗਰ ਇਸ ਜੀਵਨ ਦੇ ਵਿੱਚ ਸਵਸਥ ਰਹਿਣਾ, ਤੰਦਰੁਸਤ ਰਹਿਣਾ ਹੈ, ਤਾਂ ਯੋਗ ਤੋਂ ਇਲਾਵਾ ਦੂਜਾ ਕੋਈ ਤਰੀਕਾ ਨਹੀਂ ਹੈ। ਔਰ ਕਿਉਂਕਿ ਇਹ ਮਾਰਗ ਪਰਮਾਤਮਾ ਦੇ ਵੱਲ ਵੀ ਜਾਂਦਾ ਹੈ ਔਰ ਜੀਵਨ ਦਾ ਲਕਸ਼ ਵੀ ਇਹੀ ਹੈ ਕਿ ਇਸ ਮਨੁੱਖੀ ਜੀਵਨ ਦੇ ਵਿੱਚ ਪਰਮਾਤਮਾ ਨੂੰ ਪ੍ਰਾਪਤ ਕਰੀਏ। ਅਸੀਂ ਇਸ ਯੋਗ ਪਰਿਵਾਰ ਦੇ ਵਿੱਚ ਜਿਹੜੀਆਂ ਫ੍ਰੀ ਸੇਵਾਵਾਂ ਸਮਾਜ ਨੂੰ ਸਮਰਪਿਤ ਕੀਤੀਆਂ ਹੋਈਆਂ ਹਨ, ਇਹਦੇ ਨਾਲ ਨਾਲ ਜਿੱਦਾਂ ਪਾਰਕਾਂ ਦੇ ਵਿੱਚ ਜਾਂ ਉੱਦਾਂ ਅਸੀਂ ਕਲਾਸਿਸ ਲਗਾਉਂਦੇ ਹਾਂ, ਇੰਡਸਟਰੀ ਵਿੱਚ ਵੀ ਅਸੀਂ ਕਲਾਸਾਂ ਲਗਾਉਂਦੇ ਹਾਂ ਯੋਗ ਦੀਆਂ, ਸਕੂਲਾਂ ਵਿੱਚ, ਕਾਲਜ ਵਿੱਚ, ਕਲੱਬਸ ਦੇ ਵਿੱਚ, ਜਿੱਥੇ ਵੀ ਸਾਨੂੰ ਕੋਈ ਇਨਵੀਟੇਸ਼ਨ ਆਉਂਦਾ, ਅਸੀਂ ਸੇਵਾਵਾਂ ਫ੍ਰੀ ਆਫ ਕੋਸਟ ਦੇ ਕੇ ਜਾਂਦੇ ਹਾਂ। ਔਰ ਨਾਲ ਹੀ ਨਾਲ ਅੱਜ ਕੱਲ੍ਹ ਤੁਸੀਂ ਦੇਖਿਆ ਹੋਏਗਾ ਕਿ ਵਿਆਹ ਸ਼ਾਦੀਆਂ ਦਾ ਬੜਾ ਮੁਸ਼ਕਿਲ ਕੰਮ ਹੋਇਆ ਹੋਇਆ ਹੈ। ਅਸੀਂ ਆਪਣੇ ਯੋਗ ਪਰਿਵਾਰ ਵਿੱਚ ਮੈਟਰੀਮੋਨੀਅਲ ਸਰਵਿਸ ਵੀ ਫ੍ਰੀ ਆਫ ਕੋਸਟ ਦਿੰਦੇ ਹਾਂ ਤਾਂ ਕਿ ਸਮਾਜ ਦੀ ਇੱਕ ਅੱਛੀ ਸਿਰਜਣਾ ਹੋ ਸਕੇ।
ਸਰ, ਕਿਤੇ ਨਾ ਕਿਤੇ ਯੂਥ ਇੱਥੇ ਘੱਟ ਨਜ਼ਰ ਆ ਰਿਹਾ, ਉਹ ਜਿਹੜਾ ਵੈਸਟਰਨ ਕਲਚਰ ਵਾਲੇ ਆ, ਜੂੰਬਾ ਜੁੰਬਾ ਵਾਲੀ ਸਾਈਡ ਜ਼ਿਆਦਾ ਜਾ ਰਿਹਾ, ਯੋਗ ਨਾਲ ਕਿਤੇ ਨਾ ਕਿਤੇ ਘੱਟ ਜੁੜ ਰਿਹਾ। ਉਹ ਯੂਥ ਨੂੰ ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ?
ਯੋਗ ਨੂੰ ਜਿਸ ਤਰ੍ਹਾਂ ਹੁਣ ਬੱਚਿਆਂ ਨੇ ਪਰਫਾਰਮੈਂਸ ਦਿੱਤੀਆਂ ਨੇ, ਕਰ ਰਹੇ ਨੇ, ਇਹਨਾਂ ਨਾਲ ਯੂਥ ਜਿਹੜਾ ਪ੍ਰੇਰਿਤ ਬਹੁਤ ਹੁੰਦਾ ਹੈ, ਕਿਉਂਕਿ ਲੋਕਾਂ ਦਾ ਜ਼ਿਆਦਾ ਕਨਸੈਪਟ ਆਫ ਮਾਈਂਡ ਜਿਹੜਾ ਹੈਗਾ ਜਿਮ ਵਾਲਾ ਸੀਗਾ ਤੇ ਜਿਮ ਵੀ ਕਰਨਾ ਬਹੁਤ ਅੱਛਾ ਹੈ, ਸੈਰ ਕਰਨੀ ਵੀ ਬਹੁਤ ਅੱਛੀ ਹੈ, ਪਰ ਯੋਗ ਨੂੰ ਅਗਰ ਕਰ ਲਿਆ ਜਾਏ, ਇਸ ਦਾ ਮੁਕਾਬਲਾ ਕੋਈ ਨਹੀਂ। ਜਿਹੜੀਆਂ ਦੂਸਰੀਆਂ ਐਰੋਬਿਕਸ ਜਾਂ ਜੁੰਮੂ ਜਿਹੜੇ ਚੱਲੇ ਨੇ, ਕਿਉਂਕਿ ਯੰਗਸਟਰਸ ਨੂੰ ਉਹ ਚੀਜ਼ਾਂ ਅਟਰੈਕਟ ਕਰਦੀਆਂ ਨੇ, ਉਹ 'ਚ ਮਿਊਜ਼ਿਕ ਹੁੰਦਾ ਤੇ ਉਹ ਉਹਨਾਂ ਨਾਲ ਆਉਂਦਾ। ਅਸੀਂ ਇਹ ਸੋਚਦੇ ਹਾਂ ਕਿ ਚਲੋ ਯਾਰ, ਇਸੇ ਬਹਾਨੇ ਸੀ ਪਹਿਲਾਂ ਇੱਕ ਵਾਰੀ ਇੰਨਾ ਤਾਂ ਸ਼ੁਰੂ ਕਰਨ, ਹੌਲੀ ਹੌਲੀ ਆਪਣੇ ਆਪ ਮਾਰਗ ਦੇ ਉੱਤੇ ਪਹੁੰਚ ਜਾਣਗੇ।
ਔਰ ਮੈਸੇਜ ਦੇ ਦਿਓ, ਕਿਉਂਕਿ ਲਗਾਤਾਰ ਦੇਖਦੇ ਪਏ ਕਿ ਸਭ ਨੌਜਵਾਨ ਯੋਗਾ ਤੋਂ ਥੋੜਾ ਭੱਜਦੇ ਨੇ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਸਾਰੇ ਆਪਣੇ ਯੰਗਸਟਰਸ ਨੂੰ ਇਹੀ ਕਹੂੰਗਾ, ਪਲੀਜ਼ ਆਪਣਾ ਯੋਗ ਨੂੰ ਅਪਣਾਓ, ਆਪਣੇ ਨਸ਼ਿਆਂ ਨੂੰ ਛੱਡੋ, ਮੋਬਾਈਲਸ ਨੂੰ ਛੱਡੋ। ਸਾਰਾ ਟਾਈਮ ਆਪਾਂ ਮੋਬਾਈਲ ਯੂਜ਼ ਕਰਦੇ ਹਾਂ, ਉਹਦੇ ਨਾਲ ਆਪਣਾ ਸਿਹਤ ਵੀ ਖਰਾਬ ਹੁੰਦੀ ਹੈ ਤੇ ਮੈਂਟਲੀ ਵੀ ਡਿਸਟਰਬ ਹੁੰਦੇ ਹਾਂ। ਸਿਰਫ ਸਵੇਰੇ ਸਵੇਰੇ 1 ਘੰਟਾ, ਡੇਢ ਘੰਟਾ ਆਪਾਂ ਯੋਗ ਕਰੀਏ ਤੇ ਪੂਰੇ ਦਿਨ 'ਚ ਆਪਣੇ ਆਪ ਨੂੰ ਸਵਸਥ ਰੱਖੀਏ। ਔਰ ਇਹਦੇ ਨਾਲ ਆਪਣਾ ਮਤਲਬ ਸਿਰਫ ਯੋਗ ਕਰਨ ਨਾਲ ਆਪਣੀ ਹੈਲਥ ਹੀ ਨਹੀਂ ਠੀਕ ਹੁੰਦੀ, ਆਪਣਾ ਪੜ੍ਹਾਈ ਦੇ ਵਿੱਚ ਵੀ ਬਹੁਤ ਜ਼ਿਆਦਾ ਫਰਕ ਪੈਂਦਾ। ਔਰ ਆਪਾਂ ਤੁਹਾਨੂੰ ਸਾਰਿਆਂ ਨੂੰ ਇਹੀ ਕਵਾਂਗੇ, ਵੱਧ ਤੋਂ ਵੱਧ ਯੋਗ ਕਰੋ। Thank
ਅੱਜ ਮੌਸਮ ਵੀ ਵਧੀਆ ਸੀਗਾ ਤੇ ਰੱਬ ਵੀ ਮਿਹਰਬਾਨ ਹੋ ਗਿਆ।
ਸਰ, ਇਹ ਤਾਂ ਸਭ ਪਰਮਾਤਮਾ ਕਹਿੰਦੇ ਆ ਨਾ, ਪੋਜ਼ਿਟਿਵ ਸੋਚੋ ਤਾਂ ਸਭ ਕੁਝ ਪੋਜ਼ਿਟਿਵ ਹੁੰਦਾ। ਅਸੀਂ 4 ਦਿਨ ਤੋਂ ਲਾਈਵ ਵੈਦਰ ਹੀ ਦੇਖ ਦੇਖ ਕੇ ਪਰੇਸ਼ਾਨ ਹੋ ਰਹੇ ਸੀ, ਪਰ ਭਗਵਾਨ ਨੇ ਸਾਡੀ ਸੁਣੀ ਔਰ ਮੌਸਮ ਇੰਨਾ ਵਧੀਆ ਦਿੱਤਾ ਔਰ ਸਾਡਾ ਸਾਰਾ ਕੁਝ ਕੀਤਾ। Thank you.
ਕਿਸ ਨੇ ਪਾਰਟਿਸਿਪੇਟ ਕੀਤਾ ਤੇ ਕਿੰਨੇ ਕੁ ਲੋਕ ਸੀ ਜਿਹੜੇ ਅੱਜ
ਸਰ, ਅੱਜ ਸਾਡੇ ਇਸ ਬਿਊਟੀਫੁਲ ਪ੍ਰੋਗਰਾਮ 'ਚ 500 ਪਲੱਸ ਦੀ ਗੈਦਰਿੰਗ ਸੀਗੀ ਤੇ ਔਰ ਸਾਡੇ ਮੇਅਰ ਮੈਮ ਆਏ, ਸਾਡੇ ਆਰਜੀ ਫੋਰਜਿੰਗ ਤੋਂ ਅਸ਼ਵਨੀ ਗਰਗ ਜੀ ਆਏ, ਜੇਸੀਆਈ ਤੋਂ ਆਏ, ਆਤਮ ਵਾਟਿਕਾ ਜੀ ਤੋਂ ਆਏ, ਮਤਲਬ ਹੋਰ ਵੀ ਬਹੁਤ ਅੱਛੇ ਅੱਛੇ ਇੰਡਸਟਰੀਸਟ ਆਏ ਔਰ ਸਭ ਦਾ ਸਵਾਗਤ ਕੀਤਾ ਗਿਆ। Thank you.